ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲਹਿਰਾ। ਲਹਿਰਾ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਮਖੂ ਤੋਂ ਜਿਹੜੀ ਸੜਕ ਦੋਸਤੋ ਕੋਟ ਈਸੇ ਖਾਂ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਮਖੂ ਤੋਂ ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ ਪਿੰਡ ਲਹਿਰੇ ਦੀ ਹੈਗੀ ਆ, ਤਿੰਨ ਤੋਂ ਚਾਰ ਕਿਲੋਮੀਟਰ ਦੀ। ਤੇ ਇਸੇ ਸੜਕ ਦੇ ਉੱਪਰ ਅੱਗੇ ਪੀਰ ਮੁਹੰਮਦ ਪਿੰਡ ਆ ਜਾਂਦਾ ਹੈ ਜੀ। ਵੀਰ ਗੁਰਵਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਵੀਡੀਓ ਇਸ ਘਰੋਂ ਪਾਈਆਂ ਨੇ। ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਵੀ ਦੋਸਤੋ ਸਾਫ਼ ਸੁਥਰੇ ਚੰਗੇ ਪਸ਼ੂ ਹੁੰਦੇ ਆ ਤੇ ਚੰਗੀ ਮਿਲਕਿੰਗ ਵਾਲੇ ਹੁੰਦੇ ਆ, ਠੀਕ ਹੈ ਜੀ। ਤੇ ਅੱਜ ਸੂਏ ਸੁਬਾਏ ਪਸ਼ੂਆਂ ਦੀ ਵੈਸੇ ਗਿਣਤੀ ਜ਼ਿਆਦੀ ਆ। ਪਸ਼ੂ ਗੱਭਣ ਤਿਆਰ ਵੀ ਆ ਜਿਹੜੇ ਬਸ ਕੋਈ ਘੰਟੇ ਦੋ ਘੰਟੇ ਚੌਂ ਘੰਟੇ ਤੱਕ ਸੂਣ ਦੀ ਤਿਆਰੀ ਦੇ ਵਿੱਚ ਵੀ ਨੇ। ਤੇ ਬਾਕੀ ਕੋਈ ਵੀ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਉਹ ਤੁਸੀਂ ਘਰ ਆਣ ਕੇ ਕਰ ਲਿਓ। ਜਿਹੜਾ ਪਸ਼ੂ ਸੋਇਆ ਸਵਾਇਆ, ਹਰ ਵਾਰ ਆਪਾਂ ਕਹਿੰਦੇ ਆ ਵੀ ਦੋ ਡੰਗ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਜਿਹੜਾ ਦੋਸਤੋ ਚੌਂ ਥਾਨਾਂ ਦਾ ਤਿੱਪ ਕੇ ਜ਼ਰੂਰ ਤਸੱਲੀ ਕੀਤੀ ਜਾਵੇ, ਠੀਕ ਹੈ ਜੀ। ਤੇ ਅੱਜ ਤਰੀਕ ਦੋਸਤੋ ਇੱਕ ਮਾਰਚ ਆ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ। ਵੈਸੇ ਚਵਾਈ ਹੋਣੀ ਬਾਕੀ ਸੀਗੀ ਦੋਸਤੋ, ਘੰਟਾ ਕੁ ਪਹਿਲਾਂ ਆਪਾਂ ਅਪਲੋਡ ਕਰਨੀ ਸੀ ਵੀਡੀਓ, ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਹਾਂ ਤੇ ਤਾਂ ਕਰਕੇ ਚਵਾਈ ਵੀਰ ਨੂੰ ਕਿਹਾ ਸੀ ਵੀ ਰੋਕੀ ਜਾਵੇ, ਠੀਕ ਹੈ ਜੀ। ਭਰੇ ਭਾਂਡੇ ਤੁਹਾਨੂੰ ਪਸ਼ੂ ਦਿਖਾ ਦਿੰਨੇ ਆ। ਬਾਕੀ ਟਾਈਮ ਤੋਂ ਟਾਈਮ ਆਪਣੀ ਕੋਈ ਵੀਰ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਉਹ ਤੁਹਾਡੀ ਰਿਸਪੌਂਸਿਬਿਲਟੀ ਹੱਕ ਆ, ਉਹ ਤਸੱਲੀ ਤੁਸੀਂ ਕਰ ਸਕਦੇ ਜੀ। ਆਓ ਲੈਂਦੇ ਹਾਂ ਵਧੇਰੇ ਵੀਰ ਗੁਰਵਿੰਦਰ ਸਿੰਘ ਤੋਂ ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਠਾਕ ਵੀਰ ਜੀ? ਅੱਛਾ ਵੀਰ ਗੁਰਵਿੰਦਰ, ਥੋੜ੍ਹਾ ਥੋੜ੍ਹਾ ਕਣੀ ਵੀ ਪੈ ਰਹੀ ਹੈ ਆ, ਮੀਂਹ ਵੀ ਪੈ ਰਿਹਾ।
ਹਾਂ, ਮੀਂਹ ਪੈ ਰਿਹਾ ਜੀ ਅੱਜ। ਹੂੰ
ਅੱਛਾ ਵੀਰ ਗੁਰਵਿੰਦਰ, ਪਸ਼ੂ ਵਪਾਰ ਦਾ ਕੰਮ ਆ ਤੁਹਾਡਾ ਤੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਸੀ, ਠੀਕ ਆ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਵੀਡੀਓ ਵੈਸੇ ਆਪਾਂ ਘੱਟ ਪਾਈ ਦੀ ਆ ਲੋਕਲ ਅੱਡੇ ਤੋਂ।
ਆ ਵੇਖ ਵੂ ਜਾਂਦਾ ਮਾਲ ਜੀ, ਫਿਰ ਜੇ ਜੁੜ ਗਿਆ ਮੈਂ ਹੁਣ ਪਵਾ ਦਈਏ ਕਰਾਂ, ਦਿਲ ਜਾ ਕੀਤਾ ਮੈਂ ਕਿਹਾ
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਸ਼ੇਖ ਨਾਗਾ 'ਚ ਮੈਨੂੰ ਲੱਗਦਾ ਵੀ ਬਕਾਊ ਨੇ, ਠੀਕ ਆ।
ਆ ਇੰਨੇ ਕੁ ਹੈਗੇ ਆ ਜੀ।
ਤੇ ਵੈਸੇ ਸੂਏ ਸੂਏ ਸਾਰੇ ਆ ਤੇ ਇੱਕ ਹੀ ਗੱਭਣ ਮੈਂ ਜਿਹੜੀ ਬਿਲਕੁਲ ਤਿਆਰੀ ਤੇ ਆ, ਠੀਕ ਹੈ ਜੀ।
ਇੱਕ ਗੱਬਣ ਤਿਆਰ ਪਹਿਲਣ ਝੋਟੀ ਤੇ ਦੋ ਤੋਕੜਾਂ ਗੱਬਣਾ ਜੀ। ਹਾਂ,
ਤੇ ਲਓ ਦੋਸਤੋ, ਦੋ ਤੋਕੜ ਗੱਭਣਾਂ ਨੇ ਤੇ ਬਾਕੀ ਤਿੰਨ ਮੱਝਾਂ ਜਿਹੜੀਆਂ ਬਿਲਕੁਲ ਸੱਜਰ ਸੂਈਆਂ ਨੇ, ਨਾਲ ਬੱਚੇ ਆ, ਦੁੱਧ ਤੇ ਚੱਲਣ ਡਈਆਂ ਨੇ।
ਤਿੰਨ ਚਾਰ ਮਈਆਂ ਸੂਈਆਂ ਨੇ। ਹਾਂ,
ਤੇ ਇੱਕ ਜਿਹੜੀ ਮੱਝ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ ਤਿਆਰੀ ਤੇ ਆ, ਝੋਟੀ, ਪਹਿਲਣ ਝੋਟੀ।
ਇਹ ਪਹਿਲਣ ਝੋਟੀ ਤਿਆਰ ਹੀ, ਬਸ ਸੂਹ ਹੀ ਪੈਣਾ ਅੱਜ ਨੇ।
ਤੇ ਵੀਰ ਗੁਰਵਿੰਦਰ, ਪਹਿਲੇ ਬੰਨੇ ਸ਼ੁਰੂਆਤ ਕਿੱਧਰੋਂ ਕਰਦੇ ਆ ਜੀ?
ਆਹ ਝੋਟੀ ਤੋਂ ਵਿਖਾ ਦੇ ਰਾਜੂ ਪਹਿਲਾਂ ਖੋਲ ਕੇ।
ਲਿਆਓ ਜੀ। ਪਹਿਲੇ ਨੰਬਰ ਤਾਂ ਦੋਸਤੋ ਪਹਿਲਾ ਸੂਆ ਝੋਟੀ ਸੂਣ ਜਾ ਰਹੀ ਆ ਤੇ ਇਹ ਤਿਆਰੀ ਹੈ ਵੈਸੇ ਅੱਜ ਅੱਜ ਸੂਪੂਗੀ, ਠੀਕ ਹੈ ਜੀ।
ਹਾਂ, ਅੱਜ ਸੂਹ ਹੀ ਪੈ ਗਈ ਮੇਰੇ ਹਿਸਾਬ ਨਾਲ ਤਾਂ ਅੱਜ।
ਅੱਜ ਦੋਸਤੋ ਸੂਪ ਸੂਪੂਗੀ, ਠੀਕ ਹੈ ਜੀ, ਕਿਸੇ ਟਾਈਮ ਵੀ ਹੈ ਤਿਆਰੀ ਹੈ ਪੂਰੀ।
ਵੇਖੀ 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 ਵੇਖੀ
ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ।
ਵੇਖੀ
ਕੋਈ ਨਹੀਂ ਕੋਈ ਨਹੀਂ, ਸੰਭਲ ਕੇ ਲਿਆਓ ਜੀ,
ਰਾਜੂ, ਇੱਧਰ ਉੱਥੇ ਬੰਦ ਰੂਟਾਵੀਟਰ ਨਾਲ ਮਾਰਦੇ ਵਾਲ ਮਾੜਾ ਜਿਹਾ,
ਇੱਧਰ ਲਿਆਓ ਜੀ, ਆਹੋ।
ਇੱਥੇ ਵਾਲ ਮਾਰ ਲਾ ਰੂਟਾਵੀਟਰ ਨਾਲ,
ਸੋ ਬਾਕੀ ਦੋਸਤੋ ਝੋਟੀ ਦੀਆਂ ਬਰੀਕੀਆਂ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਨੇ ਤੇ ਆਰਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਨੇੜਿਓਂ ਦਿਖਾ ਦਈਏ।
ਮਾਰ ਲਾ ਵਾਲ, ਵਾਲ ਮਾਰ ਲਾ ਵਾਲ।
ਆਹ ਲਓ ਜੀ, ਆਹ ਲਓ ਜੀ, ਠੀਕ ਆ। ਤੇ ਸੂਆ ਵੀਰ ਗੁਰਵਿੰਦਰ ਪਹਿਲਾਂ ਨਹੀਂ ਦੱਸੀ ਹੈ ਨਾ, ਠੀਕ ਆ ਜੀ।
ਪਹਿਲਣ ਹੈ ਜੀ, ਪਹਿਲਣ।
ਤੇ ਬਾਕੀ ਹੈ ਤਿਆਰੀ ਹੈ ਦੋਸਤੋ, ਆਹ ਤੁਸੀਂ ਥਣ ਲੇਵਾ ਵੇਖ ਕੇ ਚੈੱਕ ਕਰ ਲਓ।
ਹਾਂ, ਤਿਆਰੀ ਹੈ ਜਾਂ ਸੂਹ ਪੈ ਗਈ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, ਆਹ ਲਓ ਜੀ, ਹਾਂ ਲਓ, ਠੀਕ ਆ। ਤੇ ਵੀਰ ਗੁਰਵਿੰਦਰ, ਇਹਦੀ ਡਿਮਾਂਡ ਕੀ ਰਹੂਗੀ, ਲੈਣ ਦੇਣ ਕੀ ਕਰਦੇ ਆ ਤਾਂ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਮੰਗਦੇ ਆ ਜੀ।
ਇੱਕ ਲੱਖ ਪੰਦਰਾਂ।
ਹਾਂਜੀ, ਬਾਕੀ ਮੌਕੇ ਤੇ ਵਾਧਾ ਘਾਟਾ ਹੋ ਜਾਏਗਾ, ਕੋਈ ਗੱਲ ਨਹੀਂ, ਮਾਨਤਾਨ ਕਰ ਦਿਆਂਗੇ ਜੇ ਹਿਸਾਬ ਨਾਲ ਸੈਟਿੰਗ ਹੋਈ ਕਰ।
ਠੀਕ ਹੈ ਜੀ, ਮਾਨਤਾਨ ਹੁੰਦੇ ਰਹਿੰਦੇ ਆ। ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇੱਕ ਲੱਖ ਪੰਦਰਾਂ ਹਜ਼ਾਰ ਇਹਦੀ ਮੰਗ ਵੀਰਾਂ ਦਾ ਵੀ ਰਹੂਗੀ, ਲੈਣ ਦੇਣ ਜਿਹੜੀ ਗੱਲਬਾਤ ਆ, ਬਾਕੀ ਉਹਦੇ ਵਿੱਚੋਂ ਕੋਈ ਮਾਨਤਾਨ ਹੋ ਜਾਊਗਾ ਮੌਕੇ ਤੇ, ਥੋੜਾ ਬਹੁਤਾ ਕੋਈ ਘਰੇ ਆਉਂਦਾ, ਠੀਕ ਹੈ ਜੀ, ਥੋੜਾ ਬਹੁਤਾ ਕੋਈ ਗੁੰਜਾਇਸ਼ ਆ ਮੌਕੇ ਤੇ ਹੋ ਜਾਊਗੀ, ਠੀਕ ਆ। ਸੋ ਆਹ ਤੁਹਾਨੂੰ ਇੱਕ ਵਾਰੀ ਥਣ ਚੱਡਾ ਸਾਰੇ ਪਾਸਿਓਂ ਦਿਖਾਤਾ। ਆਹ ਲਓ ਜੀ, ਆਹ ਲਓ, ਠੀਕ ਆ। ਤੇ ਇਸ ਤੋਂ ਬਾਅਦ ਵੀਰ ਗੁਰਵਿੰਦਰ, ਜਿਹੜੀ ਸੈਕਿੰਡ ਨੰਬਰ ਤੇ ਆਹ ਮੱਝ ਆਪਣੇ ਕੋਲ ਆ, ਇਹ ਸੂਆ ਕਿੰਨਵਾਂ ਸੂਈ ਆ?
ਆ ਜਾ ਖੋਲ ਤੂੰ। ਆਹ ਮੱਝ ਹੈ ਜੀ, ਇਹ ਤੀਜਾ ਸੂਆ ਸੂਈ ਆ ਜੀ, ਭਾਵੇਂ ਦੂਜਾ ਕਹਿ ਦਈਏ ਪਰ ਆਪਾਂ ਤੀਜਾ ਹੀ ਕਹਿ ਦਿੰਦੇ ਆ ਜੀ।
ਤੀਜਾ ਸੂਆ। ਦਿਨ ਕਿੰਨੇ ਕੁ ਹੋ ਗਏ ਇਹਨੂੰ, ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਇਹਨੂੰ ਦਸ ਕੁ ਦਿਨ ਹੋ ਗਏ ਸੂਈ, ਉਹ ਕੱਟੀ ਜਾਂਦੀ ਮਗਰ ਮੈਲੇ ਤੇ ਚੱਲ ਪਈ ਕੱਲ ਦੀ।
ਦਸਾਂ ਕੁ ਦਿਨਾਂ ਦੀ। ਠੀਕ ਆ ਜੀ, ਦਸਾਂ ਕੁ ਦਿਨਾਂ ਦੀ ਦੋਸਤੋ ਸੂਈ ਆ ਤੇ ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਮੱਝ ਨੇ। ਤੇ ਸੂਆ ਤੁਹਾਨੂੰ ਤੀਜਾ ਦੱਸ ਹੀ ਦਿੱਤਾ। ਬਾਕੀ ਥਣ ਲੇਵੇ ਦੀ ਵੇਖੋ ਦੋਸਤੋ, ਵੰਡਾਂ ਬਹੁਤ ਵਧੀਆ ਨੇ, ਮਰਲੇ ਦੀਆਂ ਮਰਲੇ ਵੰਡਾਂ ਨੇ, ਆ ਵੇਖੋ, ਠੀਕ ਆ ਜੀ। ਚੌਂ ਥਣਾਂ ਦੀ ਸਪੇਸ ਵਿਰਲ ਚੰਗੀ ਆ।
ਰਾਜੂ ਫੜ।
ਤੇ ਇਹਦੇ ਥੱਲੇ ਹੁਣ ਦੁੱਧ ਦੀ ਕੀ ਹੈਗੀ ਪੋਜੀਸ਼ਨ ਜੀ?
ਵੀਰ ਜੀ, ਇਹਦੇ ਵਾਲਾ ਕੰਡੇ ਵਾਲਾ ਦੁੱਧ ਬਾਰਾਂ ਕਿਲੋ ਤੋਂ ਉੱਪਰ ਹੀ ਹੋਊਗਾ ਮੰਨ ਲਓ ਤੋਲ ਕੇ।
ਠੀਕ ਹੈ ਜੀ।
ਹਾਂ, ਉਹ ਉਧਰ ਬੰਦ, ਟਾਈਮ ਤੋਂ ਟਾਈਮ ਕੋਈ ਚੋ ਲਵੇ, ਬਾਕੀ ਦੁੱਧ ਪੰਦਰਾਂ ਕਿਲੋ ਤੋਂ ਬਾਹਰ ਹੀ ਕਰੇਗੀ।
ਲਓ ਦੋਸਤੋ, ਤੋਲਵਾਂ ਦੁੱਧ ਜਿਹੜਾ ਕੰਡੇ ਵਾਲਾ ਉਹ ਬਾਰਾਂ ਕਿਲੋ ਆ। ਬਾਕੀ ਆਰਡਰ ਦੀ ਕੁਆਲਿਟੀ ਵੇਖਦੇ ਹਾਂ ਸਰ, ਪੰਦਰਾਂ ਤੋਂ ਬਾਹਰ ਚੱਲੂਗੀ।
ਹਾਂ, ਆਪਾਂ ਚਵਾਵਾਂਗੇ ਪੰਦਰਾਂ ਤੋਂ ਬਾਹਰ ਜੇ ਮੰਨ ਲਓ ਦੋ ਚਾਰ ਦਿਨ ਰੋਕੇ।
ਠੀਕ ਹੈ ਜੀ, ਠੀਕ ਹੈ ਜੀ, ਹਾਂ
ਹਾਂ, ਆਵੇ ਮੈਲਾ ਮਾਰਨ ਡਈ, ਮੈਂ ਕੱਲ੍ਹ ਹੀ ਚੱਲੀ ਮੈਲੇ ਤੋਂ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਦਸਾਂ ਕੁ ਦਿਨਾਂ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ, ਬਾਕੀ ਮੈਲਿਓਂ ਚੱਲੀ ਆ ਬਿਲਕੁਲ, ਤੁਹਾਨੂੰ ਉਹ ਵੀ ਨਾਲ ਦੀ ਨਾਲ ਦਿਖਾਈ ਦੇਊਗਾ ਕਪੂਸ ਤੇ, ਠੀਕ ਆ ਜੀ। ਮੈਲਿਓਂ ਸਟਾਰਟ ਹੋ ਗਈ ਆ ਤੇ ਵਧੂਗੀ ਕਰਮ ਵਾਲੀ, ਹੁਣ ਬਾਰਾਂ ਕਿਲੋ ਤੇ ਚੱਲ ਰਹੀ ਆ। ਹਾਈਟ ਮੀਡੀਅਮ ਤੇ ਥੋੜੀ ਜਿਹੀ ਉੱਚੀ ਵੀ ਤੁਸੀਂ ਮੰਨ ਸਕਦੇ ਜੇ, ਮੀਡੀਅਮ ਹਾਈਟ ਵੀ ਮੰਨ ਸਕਦੇ ਜੇ। ਬਾਕੀ ਖਰੀ ਆ ਦੁੱਧ ਵਾਲੇ ਪਾਸਿਓਂ ਦੋਸਤੋ, ਖਰੀ ਆ, ਦੁੱਧ ਸੋਹਣਾ ਚਵਾ ਦੂ।
ਥਾਂ ਉਹ ਚਵਾ ਬਹੁਤ ਚੰਗਾ, ਦੋ ਕਿਲੋ ਦੇ ਕਰੀਬ ਗਾੜੀ ਆ ਅਗਲੇ ਥਾਣਾ 'ਚ ਦੁੱਧ।
ਹੂੰ ਅੱਛਾ ਵੀਰ ਗੁਰਵਿੰਦਰ, ਤੁਸੀਂ ਦੱਸ ਰਹੇ ਸੀ ਵੀ ਜਿੰਨੇ ਪਸ਼ੂ ਆ ਸਾਰਿਆਂ ਦੀ ਗਾੜ ਜਿਹੜੇ ਸੂਏ ਨੇ ਵੀ ਦੋ ਦੋ ਕਿਲੋ ਤੋਂ।
ਹਾਂ, ਦੋ ਕਿਲੋ ਉੱਪਰ ਹੀ ਆ ਜੀ ਹਰੇਕ ਪਸ਼ੂ ਦੀ, ਜਿੰਨੀਆਂ ਤੋਕੜਾਂ ਮੈਂ ਆਪਣੇ ਕੋਲ ਉਹਨਾਂ ਕੋਲ ਦੋ ਕਿਲੋ ਉੱਪਰ ਹੀ ਗਾੜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ, ਤੋਰ ਲਈਏ, ਆ ਲਓ। ਸੋ ਬਾਕੀ ਵਿਰਲਾ ਬੁਰਲਾ ਬਹੁਤ ਸੋਹਣੀਆਂ ਦੋਸਤੋ, ਆਰਡਰ ਦੀ ਕੁਆਲਿਟੀ ਦੱਸ ਰਹੀ ਹੈ ਵੀ ਦੁੱਧ ਵਾਲੀ ਮੈਂ ਆ, ਠੀਕ ਹੈ ਜੀ। ਹੁਣ ਬਾਰਾਂ ਕਿਲੋ ਜਿਹੜਾ ਕਿਸੇ ਵੀਰ ਨੇ ਚੋਕੇ ਲੈ ਜਾਣਾ।
ਕੰਡੇ ਵਾਲਾ ਹੋਵੇ ਜੀ ਲੀਟਰ ਬਣਾਉਣੇ ਭਾਵੇਂ ਚੌਦਾਂ ਪੰਦਰਾਂ ਮਾਰ ਲੈਣਾ, ਜੇ ਝੱਗ ਵਾਲੇ ਮਾਰਨੇ ਨੇ, ਜੇ ਤੋਲ ਕੇ ਦੇਣਾ ਫਿਰ ਬਾਰਾਂ ਕਿਲੋ ਦਿਆਂਗੇ।
ਠੀਕ ਹੈ ਜੀ, ਵੀ ਜਿਹੜਾ ਕੰਡੇ ਵਾਲਾ ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ, ਆ ਲੈ।
ਹਾਂ, ਤਿਲਕਾ ਰਾਜੂ ਉਧਰ ਐਵੇਂ ਲਿਆ ਕਰ
ਹਾਂਜੀ ਹਾਂਜੀ ਹਾਂਜੀ, ਬੰਨ ਦੋ, ਬੰਨ ਦੋ ਜੀ।
ਬੰਦ।
ਲਓ ਜੀ, ਇਹਦਾ ਬੱਚਾ ਵੀਰ ਕਿਹੜੇ ਪਾਸੇ ਸੀ?
ਇਹਦੀ ਆਹ ਕੱਟੀ ਆ ਜੀ।
ਆ ਵਾਈਟ ਚਿੱਟੀ, ਚਾਰੇ ਪੈਰ ਚਿੱਟੇ ਖੁਰ ਤੇ ਧੋਤੇ ਜਾਂਦੇ।
ਹਾਂ ਹਾਂ ਹਾਂ,
ਆ ਲਓ, ਆ ਕਾਲੀ ਜਿਹੜੀ ਆ ਕਾਲੀ ਆ।
ਨਹੀਂ ਨਹੀਂ, ਆਹ ਇੱਕ ਨੰਬਰ ਵਾਲੀ, ਆਹ ਕਾਲੀ ਇੱਕ ਨੰਬਰ ਵਾਲੀ ਆ ਜਿਹੜੀ
ਠੀਕ ਹੈ ਜੀ। ਸੋ ਦੋਸਤੋ, ਤੁਹਾਡੀ ਪਰਲੇ ਬੰਨੇ ਕਾਲੀ ਖੜੀ ਆ, ਪੂਛ ਵਾਈਟ ਆ ਜਿਹਦੀ ਦੋ ਦੋ ਤਿੰਨ ਇੰਚ, ਇਹ ਬੱਚਾ ਕੱਟੀ, ਇਹਦੀ ਫੀਮੇਲ ਕਾਫ ਆ।
ਆਹ ਵੀ ਖਾ।
ਤੇ ਮੁੱਲ ਕੀ ਵੀਰ ਕਰਦੇ ਇਹਦਾ?
ਮੁੱਲ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੈਂਤੀ।
ਲੈਣ ਦੇਣ ਵਾਲਾ ਹੀ ਆ।
ਕੋਈ ਨਹੀਂ, ਕਰ ਦਾਂਗੇ ਮਾਨਤਾਨ ਜੀ ਜਿੰਨਾ ਵੀ ਹੋਏਗਾ।
ਠੀਕ ਹੈ ਜੀ, ਇੱਕ ਲੱਖ ਪੈਂਤੀ ਹਜ਼ਾਰ ਦੋਸਤੋ ਇਹਦਾ ਮੁੱਲ।
ਪਰ ਦੁੱਧ ਆਪਾਂ ਜੇ ਦੋ ਚਾਰ ਦਿਨ ਆਵੇਗੀ, ਪੰਦਰਾਂ ਤੋਂ ਬਾਹਰ ਵੀ ਚਵਾ ਦਿਆਂਗੇ।
ਠੀਕ ਹੈ ਜੀ, ਹੁਣ ਠੀਕ ਹੈ ਜੀ।
ਹਾਂ, ਤੋਲ ਕੇ ਨਾਲੇ
ਲਓ ਦੋਸਤੋ, ਜਿਵੇਂ ਜਿਵੇਂ ਕਰਮ ਵਾਲੀ ਮੈਲਿਓਂ ਚੱਲੂਗੀ ਦੁੱਧੋਂ ਚੜੀ ਜਾਣਾ ਇਹਨੇ। ਹੁਣ ਫਿਲਹਾਲ ਬਾਰਾਂ ਕਿਲੋ ਦੀ ਚਵਾਈ ਤੁਸੀਂ ਜਿਹੜਾ ਬਿਲਕੁਲ ਬਿਲਕੁਲ ਤੋਲ ਕੇ ਬਾਰਾਂ ਕਿਲੋ, ਕੰਡੇ ਵਾਲਾ ਜਿਹੜਾ ਵੀਰਾਂ ਦਾ ਬਾਰਾਂ ਕਿਲੋ ਬਖਾਲਾ, ਬੇਸ਼ੱਕ ਕੋਈ ਝੱਗ ਵਾਲੇ ਲੀਟਰ ਮਾਰਨੇ ਆ ਤੇ ਦੁੱਧ ਦੋਸਤੋ ਭਾਵੇਂ ਕੋਈ ਤੇਰਾਂ ਦਾ ਚੌਦਾਂ ਲੀਟਰ ਮਿਲ ਲੇ, ਠੀਕ ਆ, ਪਰ ਜਿਹੜਾ ਕੰਡੇ ਵਾਲਾ ਉਹ ਬਾਰਾਂ ਕਿਲੋ ਆ ਇਸ ਮਹਿ ਦੇ ਥੱਲੇ।
ਬਾਰਾਂ ਤੋਂ ਉੱਪਰ ਹੀ ਹੋਊਗਾ ਹੁਣ ਵੀ ਤੋਲ ਕੇ। ਹਾਂ ਹਾਂ,
ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਆ ਤੁਹਾਨੂੰ ਦਿਖਾਉਣੇ ਆ ਬੱਲੀ, ਠੀਕ ਆ ਜੀ, ਮੱਥੇ ਬੱਲ ਆ, ਕੱਦ ਕਾਠ ਪੂਰਾ ਵੱਡਾ, ਫੁੱਲ ਵੱਡੀ ਹਾਈਟ ਆ। ਤੇ ਵੀਰ ਗੁਰਵਿੰਦਰ ਇਹਦਾ ਸੂਆ ਕਿੰਨਾ ਜੀ?
ਇਹ ਵੀ ਤੀਜੇ ਸੂਏ ਆ ਜੀ।
ਤੀਜੇ।
ਹਾਂ, ਇਹ ਵੀ ਬਸ ਦੋ ਕੁ ਦਿਨ ਲੇਟ ਸੂਈ ਐ ਇਸ ਮੱਝ ਨਾਲੋਂ।
ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਜਸਵੀਰ ਨੂੰ? ਠੀਕ ਹੈ ਜੀ।
ਹਾਂ,
ਲਓ ਦੋਸਤੋ, ਦੋ ਕੁ ਦਿਨ ਲੇਟ ਸੂਈ ਹੈ ਵੀ ਅੱਠ ਕੁ ਦਿਨ, ਅੱਠ ਦਿਨ ਇਸ ਮੱਝ ਦਾ ਸੂਆ ਵੀ ਤੁਸੀਂ ਮੰਨ ਲਿਓ, ਅੱਠ ਕੁ ਦਿਨ ਦਾ ਸਮਾਂ ਹੋ ਗਿਆ ਇਸ ਇਹਨੂੰ ਸੂਈ ਨੂੰ।
ਇਹ ਮੈਲੇ ਤੇ ਵੀ ਚੱਲੀ ਹੋਈ ਆ ਵੀ ਅੱਜ ਮਾਰਨ ਡਈ ਆ ਵੀ। ਹਾਂ,
ਬਾਕੀ ਕੱਦ ਕਾਠ ਵੇਖੋ ਦੋਸਤੋ, ਫੁੱਲ ਵੱਡੀ ਹਾਈਟ ਆ। ਤੇ ਸੂਆ ਇਹ ਵੀ ਤੀਜਾ ਦੱਸਦਾ ਨਾ ਜੀ।
ਤੀਜਾ ਜੀ ਆ ਜੀ।
ਬੱਚਾ ਇਹਦੇ ਮਗਰ ਕੀ ਆ?
ਇਹਦੇ ਮਗਰ ਵੀ ਕੱਟੀ ਆ ਜੀ।
ਕੱਟੀ ਮਗਰ ਆ।
ਹਾਂ, ਇਹ ਵੀ ਬਾਰਾਂ ਤੇਰਾਂ ਕਿਲੋ ਹੈ ਹਾਜ਼ਰ ਜੀ ਹੁਣ।
ਇਹ ਹੁਣ ਦੁੱਧ ਕਿੰਨੇ ਕੁ ਤੇ ਆ ਗਈ? ਬਾਰਾਂ ਤੇਰਾਂ ਕਿਲੋ।
ਹਾਂ, ਤੋਲ ਕੇ ਕੰਡੇ ਵਾਲਾ।
ਲਓ ਦੋਸਤੋ, ਹੈ ਸਾਰੀਆਂ ਬਾਰਾਂ ਤੇਰਾਂ ਸਿਰੀਆਂ ਨੇ ਕਰਮਾਂ ਵਾਲੀਆਂ, ਠੀਕ ਆ ਜੀ। ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ, ਪਹਿਲਾਂ ਵੀ ਆਪਾਂ ਵੀਡੀਓ ਪਾਈ ਇਸ ਘਰੋਂ, ਦੁੱਧ ਜਿੰਨਾ ਵੀ ਦੱਸਿਆ ਜਾਂਦਾ ਵੀਰ ਦੋ ਟਾਈਮ ਕੋਈ ਤਸੱਲੀ ਕਰਨ ਆਉਂਦਾ, ਤਿੰਨ ਟਾਈਮ ਆਉਂਦਾ, ਉਹਨਾਂ ਪ੍ਰੋਪਰ ਦੁੱਧ ਵੀ ਨਿਕਲਦਾ ਹੈ, ਠੀਕ ਆ। ਤੇ ਬਾਕੀ ਆਹ ਆਰਡਰ ਦੀ ਕੁਆਲਿਟੀ ਆ। ਲਿਆਓ ਜੀ ਥੋੜਾ ਤੋੜ ਕੇ ਅੱਗੋਂ ਘੁਮਾ ਕੇ ਬੰਨ ਦਈਏ, ਕੋਈ ਨਹੀਂ, ਠੀਕ ਆ ਜੀ।
ਤੋਰੋ ਰਾਜੂ।
ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਵੱਡੀ ਹਾਈਟ ਆ, ਕੱਦ ਕਾਠ ਪੂਰਾ ਵੱਡਾ।
ਮੈਂ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੁੱਧ ਚਵਾਊਗੀ ਜੀ ਤੋਲ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਸੋ ਦੁੱਧ ਵੀਰਾਂ ਦਾ ਵੀ ਚੰਗਾ ਸੋਹਣਾ ਚਵਾ ਦੂਗੀ ਪੰਦਰਾਂ ਸੋਲਾਂ ਜਿਹੜੀ ਸਿਰੀ ਦੋਸਤੋ ਇਹ ਮੈਂ ਆ, ਠੀਕ ਆ ਜੀ।
ਵੇਖੀ ਰਾਜੂ, ਵੇਖੀ ਵੇਖੀ,
ਹੁਣ ਵੀ ਚੰਗੇ ਮਿਲ ਮਿਲਕ ਤੇ ਜਿਹੜੀ ਹੁਣ ਚੱਲਣ ਡਈ ਆ।
ਕਿਉਂਕਿ ਜਿਹੜੀ ਬਾਰਾਂ ਤੇਰਾਂ ਚੱਲ ਗਈ ਵਧਣਾ ਹੀ ਦੋ ਚਾਰ ਕਿਲੋ ਤਾਂ ਨਾਰਮਲ ਗੱਲ ਹੀ ਹੈ।
ਅੱਛਾ ਵੀਰ ਗੁਰਵਿੰਦਰ, ਚਵਾਈਆਂ ਸਾਰਿਆਂ ਦੀਆਂ ਬਿਲਕੁਲ ਪੋਲੀਆਂ ਪਾਲੀਆਂ ਬਿਲਕੁਲ।
ਇੱਕ ਨੰਬਰ ਜੀ, ਗਾੜੀ ਵੀ ਦੋ ਦੋ ਕਿਲੋ ਤੋਂ ਉੱਪਰ ਹਰੇਕ ਮੈਂ ਦੀ।
ਠੀਕ ਹੈ ਜੀ।
ਹਾਂ,
ਲਓ ਵੀ ਬਿਲਕੁਲ ਜਿਹੜਾ ਦੋਸਤੋ ਚੰਗਾ ਪਸ਼ੂ ਧੰਨ ਆ, ਚੰਗੇ ਮਿਲਕ ਵਾਲੇ ਜਿਹੜੇ ਵੀਰ ਕੋਈ ਪਸ਼ੂ ਲੱਭ ਰਹੇ ਹੋ, ਪੈਸੇ ਵੀ ਚੰਗੇ ਖਰਚ ਹੋਣੇ ਆ ਤੇ ਚੰਗਾ ਮਿਲਕ ਵੀ ਤੁਹਾਨੂੰ ਇਹਨਾਂ ਮੱਝਾਂ ਦੇ ਥੱਲੇੋਂ ਮਿਲ ਜੂਗਾ। ਤੇ ਬੱਚਾ ਇਹਦੇ ਮਗਰ ਦਿਖਾ ਦਈਏ ਕਿਹੜਾ ਸੀਗਾ।
ਇਹਦੇ ਮਗਰਾ ਕੱਟੀ ਆ ਜੀ।
ਆਹ ਕੱਟੀ ਬੱਲੇ ਮੱਥੇ ਵਾਲੀ ਆਹ ਜਿਹੜੀ ਬੈਠੀ ਆ, ਲਓ ਜੀ ਆਹ ਮਗਰ ਕੱਟੀ ਆ, ਠੀਕ ਹੈ ਜੀ।
ਹਾਂ, ਨਹੀਂ ਨਹੀਂ ਆ। ਹਾਂ,
ਫੀਮੇਲ ਕਾਫ ਆ, ਅੱਠਾਂ ਕੁ ਦਿਨਾਂ ਦਾ ਸਮਾਂ ਤੁਸੀਂ ਮੰਨ ਸਕਦੇ ਜਿਹੜੀ ਆਪਾਂ ਤੁਹਾਨੂੰ ਮੱਝ ਹੁਣ ਦਿਖਾਈ ਆ। ਤੇ ਗੁਰਵਿੰਦਰ ਵੀਰਾਂ ਤੋਂ ਮੁੱਲ ਕੀ ਰਹੂਗਾ ਜਿਹੜੀ ਹੁਣ ਮੱਝ ਆਪਾਂ ਦਿਖਾਤੀ ਆ?
ਮੁੱਲ ਇੱਕ ਪੰਤਾਲੀ ਕਰਦੇ ਆ ਜੀ ਇਹਦਾ।
ਇੱਕ ਪੰਤਾਲੀ।
ਹਾਂਜੀ,
ਠੀਕ ਆ ਜੀ, ਇੱਕ ਪੰਤਾਲੀ ਦੋਸਤੋ ਮੁੱਲ ਰਹੂਗਾ ਜਿਹੜੀ ਬੱਲੇ ਮੱਥੇ ਵਾਲੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਇਹ ਮੱਝ ਦਿਖਾਈ ਆ। ਉਸ ਤੋਂ ਬਾਅਦ ਹੁਣ ਚੌਥੇ ਨੰਬਰ ਤੇ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਇਹਦੀ ਡਿਟੇਲ ਵੀਰ ਕੀ ਆ?
ਇਹ ਵੀਰ ਜੀ ਦੂਜੇ ਸੂਏ ਝੋਟੀ ਆ।
ਦੂਜੇ ਸੂਬੇ ਆ।
ਹਾਂ, ਇਹ ਵੀ ਦਸ ਬਾਰਾਂ ਦਿਨ ਹੀ ਹੋ ਗਏ ਜੀ।
ਇਹਨੂੰ ਸਮਾਂ ਅੱਜ ਕਿੰਨਾ ਕੁ ਹੋ ਗਿਆ ਜੀ?
ਆ ਕੱਟਾ।
ਲਓ ਜੀ, ਦਸਾਂ ਬਾਰਾਂ ਦਿਨਾਂ ਦੀ ਦੋਸਤੋ ਇਹ ਵੀ ਸੂਈ ਆ ਤੇ ਮਗਰ ਇਹਦੇ ਕੱਟਾ, ਕੱਟਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ।
ਹਾਂ ਹਾਂ, ਉਹ ਨੀਲੀ ਰਾਵੀ ਦਾ ਕੱਟਾ ਜੀ।
ਬੱਲੇ ਮੱਥੇ ਵਾਲਾ ਕੱਟਾ, ਇਹਦੇ ਚਾਰੇ ਖੁਰ ਧੋਤੇ ਆ।
ਹਾਂਜੀ, ਬੱਲੇ ਮੱਥੇ ਆ ਵੀ, ਇਹ ਵੀ ਮੈਲੇ ਚੱਲੀ ਹੋਈ ਆ।
ਠੀਕ ਹੈ ਜੀ। ਅੱਛਾ ਵੀਰ ਗੁਰਵਿੰਦਰ, ਸੂਆ ਤੀਜਾ ਦੱਸਦਾ ਇਹਨੂੰ?
ਨਹੀਂ, ਦੂਜੇ ਸੂਏ ਆ ਜੀ।
ਦੂਜੇ।
ਹਾਂ, ਦੋ ਦਿਨ ਥੱਲੇ ਨੌ ਤੋਂ ਦਸ ਦੇ ਵਿਚਕਾਰ ਹੈਗਾ ਜੀ ਤੋਲ ਕੇ।
ਤੇ ਦੁੱਧ ਇਹਦੇ ਥੱਲੇ ਹੁਣ ਕਿੰਨਾ ਕੁ? ਨੌ ਤੋਂ ਦਸ।
ਹਾਂ,
ਲਓ ਦੋਸਤੋ, ਨੌ ਤੋਂ ਦਸ ਕਿਲੋ ਦੁੱਧ, ਠੀਕ ਆ। ਤੇ ਮਗਰ ਇਹਦੇ ਕੱਟਾ ਮੇਲ ਕਾਫ ਆ, ਬਾਕੀ ਸੂਆ ਦੂਜਾ। ਬਾਕੀ ਆ ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਓ। ਆ ਲਓ ਜੀ, ਠੀਕ ਆ। ਅੱਛਾ ਗੁਰਵਿੰਦਰ ਵੀਰ, ਜਿੱਦਾਂ ਥਣ ਮੋਟਾ ਥੋੜਾ ਜਿਹਾ ਤੇ ਚਵਾਈ ਪੋਲੀ ਆ।
ਪੋਲੀ ਆ ਜੀ।
ਠੀਕ ਹੈ ਜੀ।
ਹਾਂ,
ਲੈ ਵੀਰ ਅੱਗੋਂ ਥੋੜਾ ਘੁਮਾ ਕੇ ਤੋਰ ਦਈਏ।
ਘੁਮਾ ਦੇ ਰਾਜੂ।
ਸੋ ਦੋਸਤੋ ਦਿਨ ਵੀ ਥੋੜੇ ਹੋਏ ਆ, ਕੋਈ ਅੱਠ ਸੱਤ ਛੇ ਸੱਤ ਸੱਤ ਅੱਠ ਦਿਨ ਹੋਇਆ ਸਮਾਂ, ਠੀਕ ਆ ਜੀ। ਮਗਰ ਕੱਟੀ, ਮਗਰ ਦੇ ਕੱਟਾ, ਠੀਕ ਆ ਜੀ, ਮੇਲ ਕਾਫ ਆ, ਬੱਲੇ ਮੱਥੇ ਵਾਲਾ ਨੀਲੀ ਦਾ ਮਗਰ ਕੱਟਾ ਤੁਹਾਨੂੰ ਦਿਖਾ ਦਿੰਨੇ ਆ।
ਇਹਦੇ ਮਗਰ ਕੱਟਾ ਜੀ।
ਅੱਖਾਂ ਉੱਖਾਂ ਬਿੱਲੀਆਂ ਨੇ, ਬੱਗੀ ਮੁੱਛ, ਆਹ ਵੇਖੋ ਮਗਰ ਕੱਟਾ, ਠੀਕ ਆ। ਚਾਰੇ ਖੁਰ ਧੋਤੇ ਆ, ਕੱਟਾ ਬਹੁਤ ਸੋਹਣਾ ਪਾਇਆ ਕਰਮ ਵਾਲੀ ਨੇ। ਬੱਚੇ ਕੋਈ ਵੀਰ ਚੰਗੇ ਲੈ ਸਕਦਾ ਨੀਲੀ ਰਾਵੀ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ, ਜੇਕਰ ਹੁਣ ਵਧੀਆ ਦੋਸਤੋ ਬੱਚਾ ਪਾਇਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਚੰਗਾ ਬੱਚਾ ਲੈ ਸਕਦੇ ਜਿਹੋ ਜਿਹੀ ਮੱਝ ਤੋਂ।
ਬੰਦ ਰਹਿ ਜੀ। ਉਹ ਲਿਆ ਵੱਡੀ ਮੱਝ ਆਪਣੀ।
ਨੌ ਦਸ ਕਿਲੋ ਨੌ ਦਸ ਕਿਲੋ ਹੁਣ ਚੱਲਣ ਡਈ ਆ। ਬਾਕੀ ਅੱਗੇ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧੋਂ ਵੱਧ ਜੂਗੀ ਕਰਮ ਵਾਲੀ। ਬਾਕੀ ਥਣ ਭਾਂਡੇ ਦੀ ਆ, ਸਾਫ ਸੁਥਰੀ ਆ। ਤੇ ਆਹ ਲਓ ਜੀ। ਅੱਛਾ ਵੀਰ ਗੁਰਵਿੰਦਰ, ਇਹਦੀ ਕੀ ਰਹੂਗੀ ਮੰਗ?
ਇਹਦਾ ਨੱਬੇ ਹਜ਼ਾਰ ਰੁਪਇਆ ਮੰਗਦੇ ਆ ਜੀ।
ਨੱਬੇ ਹਜ਼ਾਰ।
ਹਾਂਜੀ।
ਠੀਕ ਹੈ ਜੀ, ਨੱਬੇ ਹਜ਼ਾਰ ਦੋਸਤੋ ਮੁੱਲ ਰਹੂਗਾ ਇਸ ਮੈਂ ਦਾ, ਜਿਹੜੀ ਆਪਾਂ ਤੁਹਾਨੂੰ ਇਹ ਚੌਥੇ ਨੰਬਰ ਤੇ ਦਿਖਾਈ ਹੈ, ਠੀਕ ਆ। ਤੇ ਬਾਕੀ ਅੱਗੇ ਤੁਹਾਡੀ ਸਮਝ ਆ ਕਿਸੇ ਵੀਰ ਦੀ, ਬਾਕੀ ਤਸੱਲੀ ਨਰਕ ਪਰਖਾ ਤੁਸੀਂ ਪਿੰਡ ਆਣ ਕੇ ਕਰ ਲਿਓ, ਠੀਕ ਆ ਜੀ। ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਪਏ ਆ, ਜੋ ਵੀ ਮੌਕੇ ਤੇ ਦੱਸਿਆ ਜਾਂਦਾ ਦੁੱਧ ਉਹਨਾਂ ਹਾਜ਼ਰ ਮਿਲੂਗਾ। ਅੱਗੇ ਵਧਾਉਣਾ ਘਟਾਉਣਾ ਉਹ ਕਿਸੇ ਵੀਰ ਦੀ ਚੰਗੀ ਸੇਵਾ।
ਇਹ ਮੈਂ ਤੋਕੜ ਗੱਭਣ ਆ ਜੀ।
ਇਹ ਤੋਕੜ ਗੱਭਣਾ ਜੀ। ਅੱਛਾ ਵੀਰ ਗੁਰਵਿੰਦਰ, ਇਹ ਆਪਣੇ ਘਰ ਦੀ ਮੱਝ ਹੈ ਜਾਂ ਆਪਾਂ?
ਇਹ ਨਾ ਆਪਾਂ ਲਿਆਂਦੀ ਸੀ ਮੁੱਲ, ਪਰ ਮੈਂ ਦੁੱਧ ਚੰਗਾ ਦਿੱਤਾ ਤੇ ਫਿਰ ਮੈਂ ਰੱਖ ਲਈ ਆ ਜੀ। ਤੇ ਹੁਣ ਮੈਂ ਉਹ ਝੋਟੀ ਸੂਣ ਵਾਲੀ, ਮੈਂ ਕਿਹਾ ਚੱਲ ਵੇਚ ਦਈਏ, ਡੰਗਰ ਜ਼ਿਆਦੇ ਆ।
ਅੱਛਾ, ਇਹਨੂੰ ਸੂਈ ਨੂੰ ਇੱਕ ਕਿੰਨਾ ਕੁ ਸਮਾਂ ਹੋ ਗਿਆ ਅੱਜ?
ਇਹ ਸੂਈ ਨੂੰ ਚਾਰ ਕੁ ਮਹੀਨੇ ਹੋ ਗਏ ਜੀ।
ਚਾਰ ਕੁ ਮਹੀਨਿਆਂ ਦੀ ਸੂਈ ਹੈ। ਤੇ ਗੱਭਣ ਕਿੰਨੇ ਮਹੀਨੇ ਦੀ ਚੈੱਕ ਪਾਸ ਹੋ ਗਈ?
ਗੱਭਣ ਇਹ ਦਸ ਜਨਵਰੀ ਨੂੰ ਬਣੀ, ਟੀਕਾ ਭਰਾਇਆ ਨਵਾਬ ਦਾ ਜੀ ਇਹਨੂੰ।
ਨਵਾਬ ਦਾ ਅੱਗੇ ਨਵਾਬ ਤੋਂ ਗੱਭਣਾ ਦੋਸਤੋ, ਠੀਕ ਹੈ।
ਹਾਂਜੀ ਹਾਂ।
ਚੌਂ ਮਹੀਨਿਆਂ ਦੀ ਸੂਈ ਅੱਗੇ ਨਵਾਬ ਤੋਂ ਗੱਭਣਾ, ਤੇ ਦੋ ਮਹੀਨੇ ਦਾ ਸਮਾਂ ਹੋ ਗਿਆ ਹੁਣ ਗੱਭਣ ਨੂੰ,
ਇਹਨੂੰ ਦਸ ਫਰਵਰੀ ਨੂੰ ਹੋਣੇ ਜੀ ਦੋ ਮਹੀਨੇ।
ਦਸ ਫਰਵਰੀ ਨੂੰ।
ਹਾਂ,
ਲਓ ਦੋਸਤੋ ਕੋਈ ਨਹੀਂ, ਦਸ ਮਾਰਚ ਨੂੰ, ਦਸ ਮਾਰਚ ਨੂੰ, ਦਸ ਮਾਰਚ ਨੂੰ, ਇੱਕ ਮਾਰਚ ਦੋਸਤੋ ਅੱਜ, ਤੇ ਨੌ ਦਿਨਾਂ ਤੱਕ ਜਿਹੜਾ ਬਿਲਕੁਲ ਦੋ ਮਹੀਨੇ ਦੋ ਮਹੀਨੇ ਕੰਪਲੀਟ ਹੋ ਜਾਣੇ ਆ।
ਆ ਦਸ ਮਾਰਚ ਨੂੰ, ਦਸ ਫਰਵਰੀ, ਦਸ ਮਾਰਚ ਨੂੰ। ਹਾਂ, ਜਨਵਰੀ ਦਸ ਨੂੰ ਲੱਗੀ ਹੈ ਤੇ ਹਾਂ
ਕੱਦ ਪੂਰਾ ਵੱਡਾ ਦੋਸਤੋ, ਫੁੱਲ ਵੱਡੀ ਮੱਝ ਆ।
ਰੱਖੋ ਜਾ ਉੱਥੇ ਮਾਰਨ ਦੇ ਵਾਲ ਆਪਣੇ
ਇਹ ਤੁਸੀਂ ਜ਼ਰੂਰ ਤੱਕ ਕੇ ਸੌਦਾ ਕਰਿਓ, ਇੱਕ ਆਈਡੀਆ ਰੱਖ ਕੇ ਸੌਦਾ ਕਰਿਓ ਵੀ ਫੁੱਲ ਵੱਡੀ ਹਾਈਟ ਆ, ਚੌੜੇ ਪਿੱਠ ਪੁੜੇ ਦੇ ਵਿੱਚ, ਜੰਮੀ ਭਲੀ ਪੂਰੀ ਆ, ਕਰਮਾਂ ਵਾਲੀ ਚੰਗੀ ਸੇਵਾ ਸਾਂਭ ਦੇ ਵਿੱਚ ਰਹੀ ਆ।
ਵਾਲ ਮਾਰਦੇ ਥੇ।
ਤੇ ਹੁਣ ਇਹਦੇ ਥੱਲੇ ਦੁੱਧ ਕੀ ਹੈ ਮੌਜੂਦਾ ਟਾਈਮ ਤੇ?
ਦੁੱਧ ਵੀਰ ਜੀ ਦੇ ਥੱਲੇ ਦਸ ਗਿਆਰਾਂ ਕਿਲੋ ਤੋਲ ਕੇ ਕੰਡੇ ਵਾਲਾ ਹੈਗਾ ਜੀ ਹੁਣ।
ਦਸ ਦਸ
ਦਸ ਵੀ ਹੋ ਸਕਦਾ, ਗਿਆਰਾਂ ਵੀ ਹੋ ਸਕਦਾ।
ਦਸ ਗਿਆਰਾਂ, ਠੀਕ ਆ।
ਹਾਂ ਹਾਂ, ਕੱਟਾਂ ਦਾ ਉਹ ਬੱਚੇ ਦੋਵੇਂ ਟਾਈਮ ਜੀ।
ਹੈਗਾ ਬੱਚਾ ਮਗਰ ਤੇ? ਮਿਲਦੀ ਬੱਚੇ ਤੇ ਨਾ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ, ਠੀਕ ਆ ਜੀ।
ਹਾਂ ਹਾਂ, ਪਰ ਦੂਜੀ ਗੱਲ ਇੱਕ ਇਹਦੀ ਹੋਰ ਵੀ ਖਾਸੀਅਤ, ਇਹਦੀ ਫੈਟ ਵੀ ਦਸ ਆਉਂਦੀ ਜੇ, ਦਸ ਤੋਂ ਉੱਪਰ ਹੀ ਆਉਂਦੀ ਏ।
ਸੋ ਦੋਸਤੋ ਜਿਹੜੇ ਵੀਰ ਨੇ, ਠੀਕ ਹੈ ਜੀ, ਲੈ ਵੀ ਠੀਕ ਆ।
ਹਾਂ,
ਗਾੜ ਗੂੜ ਅਗਲੇ ਥਾਂ ਦੀ ਵੀ ਚੰਗੀ।
ਗਾੜ ਦੀ ਦੋ ਢਾਈ ਕਿਲੋ ਜੀ ਅਗਲੇ ਥਣ।
ਲਓ ਜੀ। ਸੋ ਦੋਸਤੋ ਪਹਿਲਾਂ ਜ਼ਿਕਰ ਕਰਤਾ ਸੀ ਵੀ ਦੋ ਢਾਈ ਦੋ ਢਾਈ ਕਿਲੋ ਗਾੜ ਇਹਨਾਂ ਪਸ਼ੂਆਂ ਦੀ ਹੈਗੀ ਆ। ਜਿਹੜੇ ਪਸ਼ੂ ਨੂੰ ਤੁਸੀਂ ਹੱਥ ਪਾਓਗੇ, ਬਾਕੀ ਵਿਰਲ ਵੁਰਲ ਵੇਖੋ ਤੁਸੀਂ, ਕਾਫੀ ਸੋਹਣੀ ਸਪੇਸ ਆ, ਠੀਕ ਆ, ਵੰਡ ਵੁੰਡ ਚੰਗੀ ਹੈ। ਤੇ ਨੌ ਦਸ ਦਸ ਕਿਲੋ ਜਿਹੜਾ ਦੁੱਧ
ਇਹ ਸੋਲਾਂ ਪੰਦਰਾਂ ਸੋਲਾਂ ਕਿਲੋ ਦਿੱਤਾ ਇਹਨੇ ਜਦੋਂ ਸੱਜਰ ਦਾ।
ਸੱਜਰ ਦਾ, ਠੀਕ ਹੈ ਜੀ।
ਹਾਂ
ਲਓ ਜੀ, ਚਾਰ ਕੁ ਮਹੀਨੇ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਦੋ ਮਹੀਨੇ ਦੀ ਚੈੱਕ ਪਾਸ ਵਿੱਚ ਆਉਣ ਵਾਲੀ ਆ, ਕੋਈ ਦਸ ਕੁ ਮਾਰਚ ਨੂੰ ਜਿਹੜਾ ਦੋਸਤੋ ਪਤਾ ਲੱਗ ਜੂਗਾ, ਦਸ ਮਾਰਚ ਨੂੰ
ਹਾਂ, ਨਹੀਂ ਕਲੀਅਰ ਵੈਸੇ ਮੰਨ ਲਓ ਗੱਭਣੀ ਆ ਜੀ, ਚੈੱਕ ਕਰਵਾ ਕੇ ਦੇਵਾਂਗੇ ਆਪਾਂ ਵੈਸੇ।
ਗੱਭਣੀ ਹੈ। ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਗੁਰਵਿੰਦਰ ਵੀਰ ਕੀ ਕਰਾਂਗੇ ਮੁੱਲ ਇਹਦਾ?
ਇਹਦਾ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ, ਠੀਕ ਹੈ ਜੀ।
ਹਾਂ,
ਲਓ ਦੋਸਤੋ ਨੱਬੇ ਹਜ਼ਾਰ ਇਹਦਾ ਮੁੱਲ ਰਹੂਗਾ, ਲੈਣ ਦੇਣ ਜਿਹੜਾ ਨੱਬੇ ਹਜ਼ਾਰ ਆ। ਬਾਕੀ ਕੋਈ ਵੀਰ ਆਓ ਆਪਦਾ ਤਾਲਮੇਲ ਬਿਠਾ ਲਿਓ, ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਉਹ ਮੌਕੇ ਤੇ ਹੋ ਜੂਗੀ, ਠੀਕ ਹੈ ਜੀ, ਕਲੀਅਰ। ਤੇ ਇਹ ਮੱਝ ਆਪਾਂ ਤੁਹਾਨੂੰ ਦਿਖਾਤੀ ਪੰਜਵੇਂ ਨੰਬਰ ਤੇ।
ਇੱਕ ਛੇਵੇਂ ਨੰਬਰ ਤੇ ਮੱਝ ਦਿਖਾਵਾਂਗੇ, ਠੀਕ ਆ ਜੀ, ਤੇ ਉਹਦੇ ਬਾਰੇ ਵੀ ਆਪਾਂ ਵਿਸ਼ੇਸ਼ ਤੌਰ ਤੇ ਪੂਰੀ ਡਿਟੇਲ ਲੈ ਲਾਂਗੇ ਵੀਰ ਤੋਂ।
ਲੈ ਰਜ ਝੋਟੀ ਵੇਖੀ। ਅੜੇ।
ਲਓ ਜੀ, ਠੀਕ ਆ। ਸੋ ਇੱਕ ਲਾਸਟ ਵਿੱਚ ਜਿਹੜੀ ਵੀਰ ਗੁਰਵਿੰਦਰ ਆਪਣੀ ਅਗਲੀ ਆ, ਉਹ ਮੈਂ ਬਿੱਲੀਆਂ ਅੱਖਾਂ ਲੋਹੀ ਵਿੱਚ ਵੀ ਆ ਜਾਂਦੀ ਹੈ, ਇਹਦੀ ਡਿਟੇਲ ਕੀ ਹੈ?
ਹਾਂਜੀ, ਹਾਂ, ਇਹ ਪਹਿਲਾਂ ਝੋਟੀ ਆ ਜੀ।
ਪਹਿਲਣ, ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਇਹਦਾ ਉਹ ਬੱਚਾ ਜੀ ਵੇਖੋ ਹੁਣ ਤਿੰਨ ਮਹੀਨੇ ਲਾ ਲਓ, ਚਾਰ ਲਾ ਲਓ, ਸਾਢੇ ਤਿੰਨ ਲਾ ਲਓ, ਢਾਈ ਲਾ ਲਓ, ਉਹ ਸਾਹਮਣੇ ਕੱਟਾ ਖੜਾ ਜਿਹੜਾ।
ਠੀਕ ਹੈ, ਉਹ ਦਿਖਾ ਦਾਂਗੇ ਆਪਾਂ।
ਹਾਂ ਹਾਂ
ਤੇ ਚਲੋ ਕੋਈ ਤਿੰਨ ਮਹੀਨੇ ਵੀ ਆਈਡੀਆ ਮੰਨ ਲਏ, ਬੱਚੇ ਨੂੰ ਦਿਖਾ ਦਾਂਗੇ।
ਹਾਂ,
ਤੇ ਹੁਣ ਦੁੱਧ ਇਹਦੇ ਥੱਲੇ ਵੀ ਹੈਗਾ?
ਦੋ ਦਿਨ ਥੱਲੇ ਨਾ ਗਿਆਰਾਂ ਕਿਲੋ ਹੀ ਵੀਰ ਜੀ ਪੂਰਾ ਕੰਡੇ ਵਾਲਾ।
ਹਾਂ ਹਾਂ
ਜਦੋਂ ਆਪਾਂ ਲਈ ਆਪਣੇ ਕੋਲ ਜੀ ਜਾਂ ਨਹੀਂ ਲੋਕ ਦਿਨ ਲਾਇਆ ਨੇ, ਹੁਣ ਥੋੜਾ ਜਿਹਾ ਘਟ ਗਈ ਵੈਸੇ, ਹੁਣ ਮੰਨ ਲਓ ਹੋ ਗਈ ਅੱਗੇ ਨਾਲੋਂ ਦਸ ਕਿਲੋ ਤੋਂ ਉੱਪਰ ਹੀ ਹੋਵੇਗਾ ਹੁਣ।
ਹੂੰ ਹੂੰ
ਦਸ ਕਿਲੋ ਮੰਨ ਕੇ ਚਲੋ ਪੱਕਾ ਕੰਡੇ ਵਾਲਾ ਦੁੱਧ ਹੈਗਾ ਹੁਣ ਥੱਲੇ।
ਠੀਕ ਹੈ ਜੀ।
ਹਾਂ,
ਲਓ ਵੀ ਦਸ ਕਿਲੋ ਦੋਸਤੋ ਕੰਡੇ ਵਾਲਾ ਦੁੱਧ ਆ, ਤੇ ਪਹਿਲਣ ਇਹ ਝੋਟੀ ਸੂਈ ਆ, ਠੀਕ ਆ ਜੀ। ਬਿੱਲੀ ਮਣਕੀ ਆਖਾ ਬਿਲਕੁਲ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਤੇ ਥਣ ਚੱਡੇ ਦੀ ਤੁਹਾਨੂੰ ਦਿਖਾਉਣੇ ਆਪਾਂ ਥੋੜਾ ਜਿਹਾ ਹੋਰ ਨੇੜੇ ਤੋਂ। ਵਿਖਾਲਾ ਕਾਫੀ ਸੋਹਣਾ, ਤੇ ਦਸ ਕਿਲੋ ਤੋਂ ਪਲੱਸ ਵੀ ਮੰਨ ਸਕਦਾ ਕੋਈ ਵੀਰ, ਦਸ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਥਣ ਥੁਣ ਬਹੁਤ ਸੋਹਣਾ, ਨੋਕ ਵਾਲਾ ਥਣ ਆ, ਤੇ ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ ਜੀ। ਆਈਡੀਆ ਕੋਈ ਤਿੰਨ ਕੁ ਮਹੀਨੇ ਦਾ ਸੂਆ ਹੋਊਗਾ, ਤੇ ਅੱਗੇ ਬਣੀ ਵੀ ਹੈਗੀ ਆ
ਬਣੀ ਆਪਾਂ ਗਰੰਟੀ ਨਹੀਂ ਹੁੰਦੀ ਹੈਗੀ ਜੀ ਐਵੇਂ। ਹਾਂ, ਆਹ ਦਸ ਤੇ ਦਿਨਾਂ ਦੇ ਟੀਕਾ ਭਰੇ ਨੂੰ ਹੋਇਆ ਤੇ ਆਪਣੇ ਕੋਲ ਪੰਜ ਕੁ ਦਿਨ ਹੋ ਗਏ ਇਹਨੂੰ ਆਈ ਨੂੰ, ਪਰ ਆਪਾਂ ਨਹੀਂ ਐਵੇਂ ਜਿਹੜੀ ਗੱਲ ਗਲਤ ਨਹੀਂ ਕਰਨੀ ਜੀ।
ਕੋਈ ਵੈਸੇ ਟੀਕਾ ਭਰਵਾਇਆ? ਆਹਾ ਠੀਕ ਹੈ ਜੀ। ਮਤਲਬ ਕਿ ਹਜੇ ਚਲੋ ਬਣੀ ਨਹੀਂ, ਆਪਾਂ ਉਹ ਉਹਦੇ ਪਾਸੇ ਆਪਾਂ ਜਾਂਦੇ ਵੀ ਨਹੀਂ।
ਹਾਂ ਹਾਂ ਹਾਂ, ਜਾਂਦੇ ਨਹੀਂਗੇ ਉਹ ਹੁਣ ਆਪਣੇ ਘਰ ਦੀ ਮੈਂ ਬਣੀ ਹੋਈ ਉਹ ਆਪਾਂ ਕਹਿ ਦਿੱਤਾ, ਝੂਠ ਮਾਰਨ ਨੂੰ ਆਪਾਂ ਨੂੰ ਕੀ ਫਾਇਦਾ ਮਾਰਨ ਦਾ ਜੀ।
ਤੇ ਹਾਂਜੀ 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 ਬਿਲਕੁਲ ਜੀ ਬਿਲਕੁਲ।
ਹਾਂ,
ਲਓ ਦੋਸਤੋ, ਫਿਲਹਾਲ ਇਹ ਮੱਝ ਆ ਵੀਰ ਹੋਣਾਂ ਦੇ ਕੋਲ, ਝੋਟੀ ਆ ਪਹਿਲਣ ਸੂਈ ਆ, ਠੀਕ ਆ ਜੀ। ਲੋਹੀ ਦੇ ਵਿੱਚ ਵੀ ਆ ਜਾਂਦੀ ਹੈ, ਤੇ ਬਾਕੀ ਕਰਮਾਂ ਵਾਲੀ ਦਾ ਜਿਹੜਾ ਦੋਸਤੋ ਥਣ ਭਾਂਡਾ ਕਾਫੀ ਖੂਬਸੂਰਤ ਆ, ਦਸ ਕਿਲੋ ਦੁੱਧ ਤੇ ਹੁਣ ਚੱਲ ਰਹੀ ਆ।
ਸੱਜਰਾਂ ਨੂੰ ਪਛਾਣ ਛੱਡਦੀ ਏ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ ਹਾਂ,
ਬਾਕੀ ਜੰਮੀ ਪਲੀ ਪੂਰੀ ਆ, ਹਾਈਟ ਬੇਸ਼ੱਕ ਦੋਸਤੋ ਮੀਡੀਅਮ ਕੋਈ ਵੀ ਰੰਗ ਕੇ ਸੌਦਾ ਕਰ ਲੇ, ਪਰ ਪਲੀ ਪਲੋਸੀ ਪੂਰੀ ਆ, ਠੀਕ ਆ। ਰਾਜੀ ਆ, ਨਿੱਗਰ ਪੂਰੀ। ਆਰਡਰ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜੇ ਤੋਂ ਦਿਖਾ ਦਈਏ। ਆਹ ਲਓ ਜੀ, ਲਓ ਜੀ, ਠੀਕ ਹੈ ਜੀ, ਠੀਕ ਹੈ। ਤੋਰ ਲਗੇ ਸੰਭਲ ਕੇ ਆ, ਕੋਈ ਗੱਲ ਨਹੀਂ।
ਸਮਾਲ ਇੱਧਰ ਤਾਂ ਇਹਨੂੰ ਲੈ ਜਾ।
ਆ ਹਾਂਜੀ ਹਾਂਜੀ ਅ ਠੀਕ ਹੈ। ਅੱਛਾ ਵੀਰ ਗੁਰਵਿੰਦਰ, ਇਹਦੀ ਡਿਮਾਂਡ ਕੀ ਕਰਦੇ ਆਪਾਂ?
ਇਹਦਾ ਮੁੱਲ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ, ਠੀਕ ਹੈ ਜੀ।
ਹਾਂ,
ਤੇ ਬਾਕੀ ਚੋਣ ਚਾਣ ਆ ਸਾਫ ਸੁਥਰੇ ਬਿਲਕੁਲ, ਠੀਕ ਹੈ ਜੀ।
ਪੋਲੀ ਰੂੰ ਵਰਗੀ ਆ ਜੀ, ਇੱਕ ਨੰਬਰ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ। ਵੈਸੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਰਹਿੰਦੇ ਆ, ਜਿੱਥੋਂ ਵੀ ਮਾਲ ਖਰੀਦਦੇ ਨੇ। ਦੋ ਡੰਗ ਚੋਣਾ ਪਵੇ ਪਸ਼ੂ, ਭਾਵੇਂ ਤਿੰਨ ਟਾਈਮ ਚੋਣਾ ਪਵੇ, ਆਪਦੀ ਤਸੱਲੀ ਕਰਦੇ, ਅੱਗੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਤੇ ਡਿਮਾਂਡ ਤੁਹਾਨੂੰ ਇਹਦੀ ਦੱਸ ਹੀ ਦਿੱਤੀ ਆ, ਲੈਣ ਦੇਣ ਦੱਸ ਹੀ ਦਿੱਤਾ। ਇੱਕ ਵਾਰੀ ਤਾਂ ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਈਏ। ਇਹ ਅੱਜ ਛੇ ਪਸ਼ੂ ਸੀਗੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚ ਸੱਜਰ।
ਬੱਚਾ ਉਹ ਪਰਲੇ ਬੰਨੇ ਜੀ, ਉਹ ਇਹ ਦੂਜੀ ਮਾਈ ਦਾ।
ਹਾਂਜੀ ਠੀਕ ਆ, ਠੀਕ ਆ।
ਲਓ ਜੀ, ਕੱਟਾ ਹੀ ਹੈ ਨਾ ਇਹ?
ਕੱਟਾ ਹੀ ਕੱਟਾ ਜੀ, ਦੋਵੇਂ ਕੱਟਾ ਹੀ ਹੈ ਜੀ।
ਠੀਕ ਹੈ ਜੀ। ਲਓ ਜੀ, ਕੱਟਾ ਮਗਰਾ ਦੋਸਤੋ, ਤੁਸੀਂ ਅੰਦਾਜ਼ਾ ਲਾ ਲਿਓ ਕੋਈ ਪੋਟਾ, ਅੱਧਾ ਪੋਟਾ ਜਿਹੜੇ ਸਿੰਗ ਨਿਕਲੇ ਆ। ਤਿੰਨ ਮਹੀਨੇ, ਢਾਈ ਮਹੀਨੇ, ਤਿੰਨ ਮਹੀਨੇ ਸਮਾਂ ਤੁਸੀਂ ਆਪਦੇ ਸਮਝਣਾ ਮੰਨ ਲਿਓ। ਵੈਸੇ ਦੁੱਧ ਸੱਜਰਾਂ 'ਚ ਹੀ ਆਉਂਦਾ, ਤੇ ਜੇ ਮੈਨੂੰ ਤਾਂ ਜ਼ਿਆਦਾ ਵੀ ਸਮਾਂ ਹੋਇਆ ਹੁੰਦਾ ਕੋਈ ਪੰਜ ਛੇ ਮਹੀਨੇ ਦਾ ਦੁੱਧ ਅੱਠ ਸੱਤ ਛੇ ਸੱਤ ਕਿਲੋ ਰਹਿ ਜਾਣਾ ਸੀਗਾ।
ਹਾਂ, ਸੱਜਰ ਸੱਜਰ ਹੈ ਜੀ। ਇਹ ਜੀ ਹੋ ਸਕਦਾ ਵੀ ਇਹ ਕਿੱਲੋ ਤੋਂ ਵੱਧ ਵੀ ਜਾਵੇ, ਜਿਵੇਂ ਹੁਣ ਖਾਣ ਪੀਣ ਲੱਗ ਪਈ, ਹੋ ਸਕਦਾ ਕਿੱਲੋ ਵਧਾ ਵੀ ਦੇਵੇ।
ਠੀਕ ਆ, ਠੀਕ ਆ, ਠੀਕ ਆ।
ਹਾਂ
ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਅੱਜ ਵੀਰ ਗੁਰਵਿੰਦਰ ਸਿੰਘ ਉਹਨਾਂ ਦੇ ਕੋਲ, ਪਿੰਡ ਲਹਿਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਠੀਕ ਆ ਜੀ। ਤੇ ਮਖੂ ਤੋਂ ਕੋਟ ਈਸੇ ਖਾਂ ਵਾਲੀ ਸੜਕ ਦੇ ਉੱਪਰ ਦੋਸਤੋ ਪਿੰਡ ਆ ਲਹਿਰਾ, ਤੇ ਪੀਰ ਮੁਹੰਮਦ ਇਸੇ ਸੜਕ ਦੇ ਉੱਪਰ ਅਗਲਾ ਪਿੰਡ ਆ ਜਾਂਦਾ। ਤੇ ਵੀਰ ਗੁਰਵਿੰਦਰ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ।
ਹਾਂਜੀ ਹਾਂਜੀ ਹਾਂਜੀ। ਨੰਬਰ ਅਠਾਨਵੇਂ ਪੰਜ ਅਠਵੰਜਾ ਤੇ ਸਤਾਈ ਸੱਤ ਇੱਕੀ ਜੀ।
ਠੀਕ ਹੈ ਜੀ।
ਹਾਂਜੀ, ਬਸ ਚੜ੍ਹਦੀ ਕਲਾ ਜੀ।
ਹੋਰ ਕੋਈ ਗੱਲਬਾਤ? ਠੀਕ ਹੈ ਜੀ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਰੂਟੀਨ 'ਚ,
ਹਾਂ, ਆਉਂਦੇ ਰਹਿੰਦੇ ਆ ਜੀ। ਵੀਡੀਓ ਘੱਟ ਬਣਾਈ ਦੀ, ਵਿਕ ਵੁਕ ਜਾਂਦਾ ਮਾਲ, ਤੁਹਾਨੂੰ ਪਤਾ ਹੀ ਹੈ।
ਵਿਕ ਜਾਂਦਾ ਮਾਲ, ਜੁੜਦੇ ਘੱਟ ਹੋਣਗੇ, ਵਿਕ ਜਾਂਦਾ ਪਸ਼ੂ।
ਹਾਂ ਹਾਂ, ਵਿਕ ਜਾਂਦਾ, ਆਉਂਦੇ ਵਿਕ ਜਾਂਦਾ ਜੀ।
ਠੀਕ। ਲਓ ਵੀ ਦੋਸਤੋ, ਇਹ ਪਸ਼ੂ ਨੇ ਅੱਜ ਵੀਰ ਗੁਰਵਿੰਦਰ ਸਿੰਘ ਉਹਨਾਂ ਦੇ ਕੋਲ। ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ, ਇਸ ਕਿੱਲੇ ਦੇ ਉੱਪਰ। ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।